ਸਨਮਾਨ ਪ੍ਰਾਪਤ ਕਰ ਲੈਣ। ਹਾਂਜੀ, ਕਰਿਓ ਗੱਲ।
ਫਤਿਹ, ਫਤਿਹ, ਫਤਿਹ।
ਵਾਹ ਫਤਿਹ, ਵਾਹ ਫਤਿਹ, ਵਾਹ ਫਤਿਹ।
ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ,
ਕਿੰਗ ਕਾਹਦਾ, ਪਿੰਡ ਛੇੜ ਲਿਆ। ਪਿੰਡ ਵਿੱਚ ਫਤਿਹ ਅਖਾੜੇ ਦੇ ਵਿੱਚ ਫਤਿਹ ਦਾ ਹਰ ਇੱਕ ਜੱਫਾ, ਹਰ ਲੋਪੋ ਕੈਨੇਡਾ, ਮਨੀ ਕੈਨੇਡਾ ਤੇ ਮਾਸਟਰ ਹਰਬੰਸ ਸਿੰਘਾਂ ਦਾ ਪੁੱਤਰ ਹੈ ਸਾਡਾ ਸੁੱਖਾ ਵੀਰ, ਉਹਨਾਂ ਵੱਲੋਂ 5-500 ਦਾ ਹੋਵੇਗਾ। ਲੈ ਵੀ ਫਤਿਹ ਸਿਆਂ, ਦਿਖਾ ਦੁਨੀਆ ਨੂੰ, ਦਿਖਾ ਦੁਨੀਆ ਨੂੰ ਵੀ ਆਹ ਬਾਜੀ ਜੰਡ ਦਾ ਪੁੱਤਰ ਹੈ। ਇੱਕ ਵਾਰੀ ਤਾੜੀ ਵੱਡੀ ਸਾਰੀ ਮਾਰ ਦਿਓ, ਵੱਡੀ ਸਾਰੀ ਮਾਰ ਦਿਓ। ਜਿੱਦਾਂ ਬਾਜੀ ਜੰਡ ਨੇ ਕਿਹਾ ਸੀ ਨਾ ਵੀ ਇਹਨੂੰ ਆ ਲੈਣ ਦਿਓ ਗਰਾਊਂਡ ਦੇ ਵਿੱਚ, ਸਾਰੇ ਪਾਸੇ ਸਾਗਾ ਫੇਰੂਗਾ, ਸਾਰੇ ਪਾਸੇ ਸਾਗਾ ਫੇਰੂਗਾ। ਲੈ ਵੀ ਫਤਿਹ ਸਿਆਂ, 500 ਦੇ ਢੁੱਡੀਕੇ ਪਿੰਡ ਲਾਲਾ ਲਾਜਪਤ ਰਾਏ ਜੀ, ਉਹਨਾਂ ਦੀ ਯਾਦ ਵਿੱਚ ਚੋਟੀ ਦਾ ਕਬੱਡੀ ਕੱਪ ਖੇਡਿਆ ਜਾਵੇਗਾ। ਸਰਪੰਚ ਦਰਸ਼ਵੀਰ ਢੁੱਡੀਕੇ, ਸਾਬਕਾ ਸਰਪੰਚ ਜਸਵੀਰ ਸਿੰਘ ਢੁੱਡੀਕੇ, ਉਹਨਾਂ ਵੱਲੋਂ ਸੱਦੇ ਦਿੱਤੇ ਜਾ ਰਹੇ ਆ। ਲੈ ਵੀ ਵੀਰਿਆ, ਪਈ ਹੋਈ ਕਬੱਡੀ ਤੇ ਕਰਦੇ ਵਿੱਕੀ ਸਾਹਿਬ।
ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਪਈ ਹੋਈ ਰੇਡ। ਆਓ ਜੰਡ ਵਾਲੇ ਬਾਜੀ ਦਾ ਲਾਡਲਾ ਸਪੁੱਤਰ ਮੇਰੇ ਵੀਰੋ ਕਰਦਾ ਟਰਾਈ, ਲਾ ਪਾਊ ਜੱਫਾ ਜਾਂ ਨਹੀਂ? ਆਓ ਸਾਹਮਣੇ। ਓ ਭਾਈ, ਇੱਕ ਵਾਰੀ ਫੇਰ ਤਾੜੀਆਂ ਮਾਰ ਦਿਓ। ਵਾਹ ਮੁੰਡਿਆ, ਨਹੀਂ ਹੋ ਰੀਸਾਂ।
ਡਾਕਟਰ ਸ਼ਰਮਾ ਜੀ, ਉਹਨਾਂ ਵੱਲੋਂ ਸੱਦੇ ਦਿੱਤੇ ਜਾ ਰਹੇ ਆ। ਲਓ ਪਈ ਹੋਈ ਫੇਰ ਕਬੱਡੀ।
ਉਧਰ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਕਬੱਡੀ ਦੇ ਮਹਾਨ ਲੇਖਕ ਸੁੱਖੀ ਮਾਸਟਰ ਜੀ ਸਾਡੇ ਦਰਮਿਆਨ ਪੁੱਜ ਚੁੱਕੇ ਹੈ। ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਅੱਜ ਬੂਟੇ ਬਾਈ ਦਾ ਵੀ ਕਹਿੰਦੇ ਵੱਡਾ ਸਨਮਾਨ ਹੈ ਔਰ ਸੁੱਖੀ ਮਾਸਟਰ ਜੀ ਰੂਪੋ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ ਹੈ। ਅਜੈਬ ਸਿੰਘ ਜੀ ਯੂਕੇ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਮੈਂ ਬੇਨਤੀ ਕਰਦਾ ਉਹ ਵੀ ਵੀਰ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਹਾਂਜੀ, ਕਰੋ ਗੱਲ।
ਫਤਿਹ, ਫਤਿਹ, ਫਤਿਹ।
ਵਾਹ ਫਤਿਹ, ਵਾਹ ਫਤਿਹ, ਵਾਹ ਫਤਿਹ।
ਉਹਨਾਂ ਨੂੰ ਹਿੰਮਤ ਯਾਰ ਬਣਾਈ, ਹਾਕਮ ਫਤਿਹ ਨਸੀਬ ਉਹਨਾਂ ਨੂੰ ਜਿਨ੍ਹਾਂ